ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਨਾ ਮੈਂ ਸੋਚ ਰਿਹਾ ਵੀ ਦੋ ਦਿਨ ਦਾ ਬਲੌਗ ਇਕੱਠਾ ਕਰ ਦੇਵਾਂ, ਜਿਹੜੀ ਕੱਲ੍ਹ ਵਾਲੀ ਵੀਡੀਓ ਮੈਂ ਲਾਈਵ ਹੀ ਹੋ ਗਿਆ ਸੀ। ਤੇ ਹੁਣ ਆਪਾਂ ਚੱਲਦੇ, ਸਭ ਤੋਂ ਪਹਿਲਾਂ ਚੱਲਦੇ ਹਾਂ ਦਰਬਾਰ ਸਾਹਿਬ, ਉੱਥੋਂ ਦਰਸ਼ਨ ਕਰਦੇ, ਉਸ ਤੋਂ ਬਾਅਦ ਜਦੋਂ ਵਾਪਸ ਆ ਗਏ ਉਹੀ ਦਿਨ ਆ ਗਿਆ ਜਿਹੜੇ ਦਿਨ ਅਸੀਂ ਮੱਸਿਆ ਨੂੰ ਆਉਂਦੇ ਹੁੰਦੇ ਆ। ਤੇ ਬੰਦੇ ਥੋੜ੍ਹੀਆਂ ਸਖਤਾਈਆਂ ਹੋਈਆਂ, ਸਾਰੇ ਬੰਦੇ ਦੇ ਆਈਡੀਆ ਲੱਤੀਆਂ ਪਲਾਮਾ ਅਟੈਕ ਕਰਕੇ ਉਹ ਆ ਜਾਂਦੇ। ਮੈਂ ਤੂੰ ਸਭ ਤੋਂ ਪਿੱਛੇ ਹੀ ਰਹੇ ਕਰ ਬਸ। ਹਾਂ, ਦਰਬਾਰ ਸਾਹਿਬ ਪੁੱਜੇ ਆ ਜੀ। ਹੈ ਭਾਜੀ, ਕੱਲ੍ਹ ਅਖਬਾਰ 'ਚ ਵੀ ਆਇਆ ਹੋਇਆ ਤਾ ਵੀ ਉਹ ਹੋਟਲਾਂ 'ਚ ਛਾਪੇ ਪਏ ਪੁਲਿਸ ਵਾਲਿਆਂ ਦੇ, ਚੈਕਿੰਗ ਹੋਈ ਸਾਰਿਆਂ ਦੀ ਵੀ ਕਿਹੜੇ ਕਿਹੜੇ ਬੰਦੇ ਆਏ ਹੋਏ ਆ। ਕੱਲ੍ਹ ਕਿ ਪਰਸੋਂ ਅਖਬਾਰ 'ਚ ਵੀ ਆਇਆ ਹੋਇਆ ਤਾ। ਸਖਤਾਈ ਕਰੀ ਹੋਈ ਆ ਜਿੱਦਣ ਦਾ ਅਟੈਕ ਹੋਇਆ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਕਿੱਧਰ ਲੰਘ ਗਏ? ਮੈਂ ਥੋੜ੍ਹਾ ਪਿੱਛੇ ਹੱਥ ਧੋਣ ਲੱਗ ਗਿਆ। ਅੱਛਾ, ਇੱਧਰ ਆ ਗਏ। ਸਭ ਤੋਂ ਪਹਿਲਾਂ ਨਾ ਅਸੀਂ ਇੱਥੇ ਆ ਕੇ ਮੱਥਾ ਟੇਕਦੇ ਹਾਂ ਉਤਰਦੀ ਸਾਰੇ। ਤੇ ਸੰਗਤ ਥੋੜ੍ਹੀ ਘੱਟ ਲੱਗਦੀ ਵਾਢੀ ਕਰਕੇ, ਕਣਕ ਦੀਆਂ ਵਾਢੀਆਂ ਚੱਲਦੀਆਂ। ਅਗਲੇ ਮਹੀਨੇ ਸੰਗਤ ਹੋਊਗੀ ਮੱਸਿਆ ਨੂੰ ਬਹੁਤ ਜ਼ਿਆਦਾ। ਸਭ ਕੁਛ ਹੈ ਤਿਸ ਤੇ ਹੋ ਸੋ ਪਾਵੇ। ਲਓ ਵੀ ਦੇਗਾਂ ਲਈਏ। ਕਿਆ ਜ਼ਮਾਨਾ ਆ ਗਿਆ, ਇੱਕ ਬੰਦਾ ਫੋਨ ਲਈ ਬੈਠਾ, ਦੂਜਾ ਬੰਦਾ ਫੋਨ ਲਈ ਬੈਠਾ, ਤੀਜਾ ਬੰਦਾ ਫੋਨ ਲਈ ਬੈਠਾ। ਨਿੰਮੇ ਕੋਲ ਫੋਨ ਹੈ ਨਹੀਂ,
ਨੀਮਾ ਜਿਹੜਾ ਫੋਨ ਚੱਕੀ ਬੈਠਾ, ਉਹ ਕਿਸੇ ਕੋਲ ਵੀ ਨਹੀਂ ਹੈਗਾ।
ਮਸੀਂ ਰੀਚਾਰਜ ਹੋਇਆ। ਵਿਸਾਖ ਮਹੀਨੇ ਦੀ ਮੱਸਿਆ ਜੀ, ਅੱਜ ਸਤਾਈ ਤਰੀਕ ਹੋ ਚੁੱਕੀ ਹੈ ਤੇ ਚੱਲ ਪਿਆ ਕਰੀਏ ਤਾਂ ਹੁਣ ਦੇਖੋ ਕਿੰਨਾ ਦਿਨ। ਅਗਲੀ ਵਾਰ ਅਸੀਂ ਹੁਣ ਇੱਥੇ ਦਰਬਾਰ ਸਾਹਿਬ ਵੀ ਟਾਈਮ ਚੇਂਜ ਹੋ ਗਿਆ ਤੇ ਹੁਣ ਸਵਾ ਛੇ ਅਰਦਾਸ ਹੋ ਜਾਂਦੀ ਹੈ। ਕਦੇ ਪਿਛਲੇ ਸਰਦੀਆਂ 'ਚ ਪੌਣੇ ਛੇ ਹੁੰਦੀ ਹੈ ਤੇ ਹੁਣ ਸਵਾ ਛੇ, ਕਦੇ ਛੇ। ਤੇ ਜਾ ਕੇ ਸਵਾ ਛੇ ਦੀ ਅਰਦਾਸ 'ਚ ਸ਼ਾਮਲ ਹੋਈਏ ਤੇ ਇਸ਼ਨਾਨ ਕਰੀਏ। ਚੱਲੀਏ ਜੀ। ਉਹ ਜੀ ਮੇਰਾ ਭਰਾ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਠੀਕ ਹੋ ਜੀ? ਹੁਣ ਦੇਖੋ ਸੰਗਤ ਭਰਿਆ ਪਿਆ ਚਾਰੇ ਪਾਸੇ, ਇੱਧਰ ਨੂੰ ਉਹ ਤੱਕ ਲਾਈਨ ਲੱਗੀ ਹੋਈ ਹੈ।
ਤੇ ਹੁਣ ਕਰੀਏ ਜੀ ਇਸ਼ਨਾਨ।
ਪੁੱਛ ਲਾ ਕੀ ਕਹਿੰਦੇ ਆ।
ਭਰਾ ਜੀ, ਜਦੋਂ ਆ ਬਿਲਡਿੰਗ ਨੂੰ ਵੀ ਰੰਗ ਜਿਹਾ ਹੋ ਜਾਣਾ ਨਾ ਭਾਜੀ, ਬਹੁਤ ਸੋਹਣੀ ਬਣ ਜਾਣੀ ਇਹ ਵੀ। ਇੱਥੇ ਜੋੜਾ ਘਰ ਹੁੰਦਾ ਸੀ ਪਹਿਲਾਂ, ਤੇ ਹੁਣ ਵੀ ਜੋੜਾ ਘਰ ਹੈ ਇੱਥੇ ਅੰਦਰ। ਇਹ ਸਾਨੂੰ ਇੱਥੇ ਕਰਦੇ ਹੁੰਦੇ ਸੀ, ਇੱਥੇ ਹੀ ਆਊਗਾ ਫਿਰ ਦੁਬਾਰੇ। ਉਹ ਸਾਹਮਣੇ ਹੋਟਲ ਹੈ। ਮੈਂ ਕਿਹਾ ਆ ਜਾਓ, ਥੋੜ੍ਹੀ ਥੋੜ੍ਹੀ ਕੌਫੀ ਪੀ ਲੈਂਦੇ ਆ।
ਕੋਲਡ ਡਰਿੰਕ ਲੈ ਲੈਂਦੇ।
ਹੈਂ,
ਕੋਲਡ ਡਰਿੰਕ
ਕੋਲਡ ਡਰਿੰਕ ਲੈਣੀ ਹੈ? ਆਏ ਕੋਲਡ ਡਰਿੰਕ ਲੈ ਲੈਂਦੇ ਆ।
ਬੰਦ ਕਰੀਏ ਗੱਡੀ ਨੂੰ?
ਉਹ ਠੀਕ ਹੈ ਆ, ਲੰਘ ਜਾਣੀ ਸਾਈਡ ਨੂੰ।
ਚਾਬੀ ਦਾ।
ਤੇ ਬੁਲਾ ਲਾ, ਕਦੇ ਚਾਹ ਤੇ ਬੁਲਾ ਲਾ, ਕਦੇ ਚਾਹ ਤੇ ਬੁਲਾ ਲਾ। ਅੱਜ ਕੋਈ ਵੀ ਨਹੀਂ ਆਇਆ ਘਰਾਂ ਤੇ। ਤੂੰ ਓਏ ਕੰਨ 'ਚ ਮਰੀ ਤਾਂ ਫਿਰੀ ਜਾਂਦਾ। ਅੱਛਾ ਟਾਈਲਾਂ ਯਾਰ ਇਹ ਤਾਂ ਹੈਂ, ਉਹ ਕਿੱਧਰ ਲਾ ਕੇ ਰੱਖਣੀ? ਏ ਸੀ ਪੀ ਪਹਿਲਾਂ ਹੀ ਲੈਂਦੀ ਕਿ ਨਹੀਂ? ਬੰਦੇ ਆਏ ਤੇ ਜਿਹੜੇ ਏ ਸੀ ਪੀ ਵਾਲੇ, ਉਹਨਾਂ ਨੇ ਇੱਕ ਉਹ ਜੁਗਾੜ ਜਿਹਾ ਕੱਸਤਾ ਉੱਪਰ, ਉਹ ਉੱਪਰ ਉਹ ਸ਼ਾਇਦ ਅੰਦਰ ਰੱਖਤੀ ਉਹਨੇ। ਦੇਖਾਂ ਇੱਧਰ ਕੁੰਡਾ ਲਾਇਆ ਹੋਣਾ ਇਹਨਾਂ ਨੇ, ਇੱਧਰ ਨੂੰ ਚੱਲਦਾ ਹੈ। ਬਿਜਲੀ ਵਾਲੇ ਦਾ ਪੈਪ ਥੋੜ੍ਹਾ ਉੱਪਰ ਰਹਿੰਦਾ ਇਹ। ਉਹ ਤੂੰ ਕੰਨ 'ਚ ਮਾਰੀ ਜਾਂਦਾ ਯਾਰ। ਦੱਸਣਾ ਸਾਡਾ ਬਿਜਲੀ ਵਾਲਾ ਵੀ ਬੰਦਾ ਘੈਂਟ ਹੈ ਯਾਰ, ਪਤਾ ਨਹੀਂ ਕਿਆ ਕਰਦਾ ਫਿਰ ਜਾਂਦਾ ਕਿਆ ਨਹੀਂ। ਮੋਟੇ ਮੋਟੇ ਪੈਪ ਪਾਤੇ। ਚਲੋ ਕੋਈ ਨਹੀਂ। ਉਹ ਕੁੰਡਾ ਖੋਲੋ ਇੱਧਰ ਨੂੰ। ਖੁੱਲ੍ਹਾ ਹੀ ਖੁੱਲ੍ਹਾ ਹੀ ਹੈ। ਦੇਖਿਆ ਕਿ ਨਹੀਂ? ਉਹ ਕਹਿੰਦੇ ਲੱਸੀ ਪੀਣੀ ਆ। ਉਹ ਕੱਲ੍ਹ ਪਲੇਟਾਂ ਜੀ ਲੈ ਕੇ ਤਾਂ ਨਹੀਂ ਆਏ ਹੈਗੇ? ਜਿਹੜਾ ਦੂਜਾ ਮੁੰਡਾ ਜਿਹਾ ਆਇਆ ਤੇ ਉੱਪਰ, ਉਹ ਪਲੇਟਾਂ ਜੀ ਲੈ ਕੇ ਤਾਂ ਨਹੀਂ ਆਏ ਹੈਗੇ? ਹਾਂ, ਅੱਜ ਲੈ ਕੇ ਆਉਂਗਾ ਮੇਰੇ ਖਿਆਲ 'ਚ।
ਆਈ ਨਹੀਂ ਅੱਜ।
ਅੱਜ ਕੋਈ ਵੀ ਨਹੀਂ ਆਇਆ ਹੈਗਾ। ਹੈ
ਬਿਜਲੀ ਵਾਲਾ ਆਇਆ ਤਾਂ ਉਹਦੇ ਕਦੇ ਦਾ ਜੂਨ ਲੱਗਿਆ, ਉਹ ਵੀ ਭੱਜ ਗਿਆ।
ਹਾਂ, ਉਹ ਵੀ ਭੱਜ ਗਿਆ। ਹਾਂ, ਫਰਿ ਫਰਿੱਜ ਦਾ ਪਰਿਵਰਤਨ ਕਰਨ ਲੱਗੇ ਆ, ਜਿੱਦਾਂ ਕਹਿੰਦੇ ਧਰਮ ਪਰਿਵਰਤਨ, ਅਸੀਂ ਫਰਿੱਜ ਦਾ ਪਰਿਵਰਤਨ ਕਰਨ ਲੱਗੇ ਆ। ਫਰਿੱਜ ਇਸ ਜਗ੍ਹਾ ਤੋਂ, ਕਿਉਂਕਿ ਜਦ ਤੁਸੀਂ ਦਰਵਾਜ਼ਾ ਖੋਲ੍ਹਦੇ ਨਾ, ਆਹ ਗੇਟ ਇਹ ਇੱਥੇ ਲੱਗਦਾ, ਗੇਟ ਫੁੱਲ ਫੁੱਲ ਖੁੱਲ੍ਹਦਾ ਹੋ ਜਾਊਗਾ, ਕਿਉਂਕਿ ਇੱਧਰ ਦੋ ਤਿੰਨ ਦਿਨ ਹੋ ਗਏ ਮੈਡਮ ਜੀ ਨੇ ਸਫਾਈਆਂ ਕਰੀਆਂ।
ਠੀਕ ਹੈ ਜੀ। ਤੇ ਇੱਥੇ ਸਫਾਈਆਂ ਕਰਦੇ ਕਰਦੇ ਪੂਰਾ ਕਮਰਾ ਸਾਫ਼ ਕਰਦਾ। ਹੁਣ ਮੈਂ ਕਹਿੰਦਾ ਵੀ ਜੇ ਇੱਥੇ ਖੜਾ ਕਰ ਦਈਏ, ਬਸ ਇੱਥੇ ਖੜਾ, ਇੱਥੇ ਲੱਗ ਜਾਣਾ ਨੇ। ਇੱਥੇ ਤਾਰ ਐਂ ਦੀ ਘੁਮਾ ਦਿੰਦੇ ਉਹਦੀ, ਉਹ ਉੱਥੇ ਬੁਲਾ ਦਿੰਦੇ ਆ, ਲੱਗ ਜਾਣੀ ਵਾਧੂ ਲੰਬੀ ਤਾਰ ਆ।
ਲੱਗ ਜੂਗੀ ਐਡੀ ਤਾਰ?
ਹਾਂ
ਠੀਕ ਹੈ, ਹਾਂਜੀ ਹਾਂ, ਲੰਬੀ ਹੈਗੀ ਹੈ।
ਲੰਬੀ ਤਾਰ ਇੱਥੇ ਖੋਲ ਕੇ ਨਾ ਕੱਟ ਕੇ ਪੀਸ ਆ।
ਸਹੀ ਗੱਲ ਹੈ। ਆ ਜਾਓ, ਹੁਣ ਮੈਂ ਸਮਾਨ ਬਾਹਰ ਕੱਢਿਆ ਵਾ ਏ ਫਰਿੱਜ ਦਾ।
ਹਾਂਜੀ ਹਾਂਜੀ ਠੀਕ ਹੈ ਜੀ। ਫਰਿੱਜ ਦਾ ਮੈਂ ਕਰਦਾ ਗੇਟ ਪੂਰਾ ਖੁੱਲ੍ਹ ਜਾ ਇੱਕ ਵਾਰੀ, ਫਿਰ ਚਲਾਣੇ ਬਾਹਰ।
ਹਾਂਜੀ ਹਾਂਜੀ।
ਹਾਲੇ ਵੀ ਨਹੀਂ ਖੁੱਲਿਆ ਨਾ। ਹਾਲਾ ਫਰਿੱਜ ਨੇ ਪਤਾ ਨਹੀਂ ਕਿੰਨੇ ਕੁ ਮਸਕੇੜੇ ਖਾਣੇ, ਪਤਾ ਨਹੀਂ ਕਿੱਥੇ ਕਿੱਥੇ ਜਾਣਾ ਇਹਨੇ ਹਾਲੇ, ਜਦ ਤੱਕ ਰਸੋਈ ਨਹੀਂ ਆਉਂਦੀ ਹੈਗੀ। ਇੱਥੇ ਤੋਂ ਹੁਣ ਸੈੱਟ ਹੈ। ਇੱਥੇ ਨਾ ਮੈਨੂੰ ਟੇਪ ਇਹਦੀ ਕਿੱਥੇ ਪੱਟੀ ਕਰ ਦੇਣਾ ਮੈਂ, ਕਾਹਨੂੰ ਤਾਂ ਲਾਉਣਾ ਨਹੀਂ ਦੂਰ ਉਹ। ਵੈਸੇ ਫਰਿੱਜ ਉਹ ਸਿਰੇ ਪਰ ਵੀ ਚਲੀ ਜਾਣਾ ਤਾਂ ਇੱਧਰ ਉਹ ਸਿਰੇ ਪਰ ਫਿਰ ਅਲਮਾਰੀ ਨਹੀਂ ਖੁੱਲਣੀ। ਇੱਥੇ ਆਹ ਸਮਾਨ ਰੱਖਿਆ ਕੋਈ
ਠੀਕ ਆ ਤੁਸੀਂ।
ਹੈਂ? ਇੱਥੇ ਨਾ ਮੈਨੂੰ ਥੋੜ੍ਹਾ ਜਿਹਾ ਡਿੱਕਾ ਜਿਹਾ ਲੱਗਿਆ ਵੜਨੇ ਨੂੰ, ਉੱਥੇ ਨਾਲ ਜਗ੍ਹਾ ਖੁੱਲ ਜੂ, ਉਹ ਸਿਰੇ ਪਰ ਲਾ ਦਿੰਦੇ ਇਹਨੂੰ। ਹੁਣ ਘਰ ਦੀ ਥੋੜ੍ਹੀ ਥੋੜ੍ਹੀ ਸੈਟਿੰਗ ਕਰਾਂਗੇ ਆਪਣੇ ਹਿਸਾਬ ਦੇ ਨਾਲ ਸਮਾਨ ਦੀ। ਹੁਣ ਠੀਕ ਹੈ, ਇੱਥੇ ਐਨ ਫਿੱਟ ਆ ਗਿਆ ਫਰਿੱਜ। ਇੱਥੇ ਇੱਥੇ ਥੋੜ੍ਹਾ ਜਿਹਾ ਉਹ ਹੋ ਗਿਆ ਤਾਂ ਲਿਆਓ ਲਿਆ ਲਾ ਦਿਓ ਸਾਰਾ ਸਮਾਨ। ਰਸੋਈ ਵਾਲੇ ਦਾ ਵੀ ਆ ਲਿਆ ਫੋਨ ਮੈਨੂੰ, ਰਸੋਈ ਵਾਲੇ ਦਾ ਇਹ ਵੀ ਦੇਖਦੇ ਜੇ ਗੱਲ ਬਣ ਜਾਵੇ।
ਪਹਿਲਾਂ ਟਾਈਮ ਲੱਗਣੀ ਹੇਠਾਂ।
ਉਹੀ ਕਿਆ ਹਲੇ ਕਰਦਾ ਫੋਨ, ਹੁਣ ਬੰਦਾ ਨਵਾਂ ਸੱਦ ਦਿੰਦਾ ਟਾਈਲਾਂ ਦਾ। ਹੁਣ ਕਹਿੰਦਾ ਮੈਂ ਦਸ ਤੋਂ ਪੰਦਰਾਂ ਦਿਨ ਬਾਅਦ ਆਊਂਗਾ, ਜਿਹੜਾ ਆਪਣੇ ਲੱਗਿਆ ਹੋਇਆ।
ਐਨੇ ਆਪਾਂ ਪੌੜੀ ਵਾਲੀ ਦਾ ਤਾਂ ਨਿਬੇੜੋ, ਫਿਰ ਉਹ ਹੇਠਾਂ ਲਾਈ ਜਾਓ ਆਪਣਾ।
ਇਹਦਾ ਕਰਦੇ ਦੇਖਦੇ ਆ ਬੰਦਾ ਲਿਆਉਂਦਾ। ਮੈਂ ਹੁਣ ਥੋੜ੍ਹੇ ਇੱਕ ਦੋ ਜਿਹੜੇ ਮੇਰੇ ਕੰਮ ਨਿਬੜਨਾ, ਤੁਸੀਂ ਮੈਨੂੰ ਲਿਆਓ ਚੌਲ ਖਵਾਓ ਪਹਿਲਾਂ।
ਚਲੋ ਤੁਸੀਂ ਪਾਓ, ਮੈਂ ਸਮਾਨ ਰੱਖਾਂ।
ਠੀਕ ਹੈ। ਘਰ 'ਚ ਬਣੇ ਨੇ ਪੀਲੇ ਪੀਲੇ ਚੌਲ, ਪੀਲੇ ਪੀਲੇ ਚੌਲ ਖਾਣੇ ਕੇ ਲਈ ਤਿਆਰ ਹੈ। ਫਿਲਮ ਦੇਖਦਾ ਨਾਲ ਇੱਕ ਸ਼ੁਰੂ ਕਰੀ ਹੈ, ਨਾਲ ਅਖਬਾਰ ਪੜ੍ਹਦਾ, ਤਿੰਨ ਚਾਰ ਪਾਸੇ ਦਿਮਾਗ ਚੱਲਦਾ। ਪਹਿਲਾਂ ਚੌਲ ਖਾਈਏ, ਫਿਰ ਵਿੱਚ ਵਿੱਚ ਅਖਬਾਰ, ਵਿੱਚ ਵਿੱਚ ਫਿਲਮ ਦੇਖਾਂਗੇ। ਜਿਹੜੀ ਆਪਣੀ ਰੂਟੀਨ ਹੈ, ਮੈਂ ਮੋਟਰ ਪਰ ਜਾਂਦਾ ਹੁੰਦਾ, ਉਹ ਨਾ ਤੋੜੀਏ। ਤੁਸੀਂ ਵੀ ਇਹ ਬਲੌਗ ਦੇ ਵਿੱਚ ਸਾਨੂੰ ਮੋਟਰ ਮਿਸ ਕਰਦੇ ਹੋਣੇ ਆ। ਤੇ ਹੁਣ ਸਿੱਧਾ ਚੱਲਦੇ ਆ ਮੋਟਰ ਪਰ। ਮੇਰੀ ਅੱਖਾਂ ਨੂੰ ਜਦ ਤੱਕ ਚੈਨ ਨਹੀਂ ਆਉਂਦਾ ਹੈਗਾ ਜਦ ਤੱਕ ਮੈਂ ਮੋਟਰ ਨਾ ਦੇਖ ਲਵਾਂ। ਚੌਲ ਆਪਾਂ ਨੇ ਖਾ ਲਏ, ਇੱਕ ਬਾਟੀ ਖਾਧੀ ਹੈ, ਇੱਕ ਮੋਟਰ ਪਰ ਗੇੜਾ ਮਾਰ ਕੇ ਫਿਰ ਇੱਥੇ ਆ ਕੇ ਖਾਵਾਂਗੇ। ਹੁਣ ਚੱਲਦੇ ਆ ਮੋਟਰ ਪਰ। ਤੇ ਇੱਕ ਟੈਨਸ਼ਨ ਤਾਂ ਮੇਰੀ ਦੂਰ ਹੋ ਗਈ ਫਲੈਟ ਵਾਲੀ, ਜਿਹੜੀ ਬਹੁਤ ਦਿਨਾਂ ਦੀ ਟੈਨਸ਼ਨ ਸੀ। ਹੁਣ ਇੱਕ ਵਾਰੀ ਫਿਰ ਹੁਣ ਜਿਹੜੇ ਮੁੰਡੇ ਉੱਥੇ ਫਲੈਟ 'ਚ ਰਹਿੰਦੇ ਆ, ਉਹਨਾਂ ਦਾ ਨੰਬਰ ਤੇ ਜਿਹੜਾ ਬਰੋਕਰ ਆ ਉਹ ਸਾਰਾ ਕੁਛ ਕਰਾ ਕੇ ਦਊਗਾ, ਸਾਰਾ ਮੁੰਡੇ ਵੈਰੀਫਾਈਡ ਜੋ ਵੀ ਸਾਰਾ ਲਿਖਤ ਪੜਤ ਉਹਨੇ ਕਰਨੀ ਹੈ ਐਗਰੀਮੈਂਟ। ਤੇ ਹੁਣ ਚੱਲਦੇ ਆ ਮੋਟਰ ਪਰ। ਆਹ ਚੀਜ਼ ਦੀ ਵੀ ਦਿਖਾ ਮੈਂ ਹੱਥ ਮਾਰਿਆ ਕਿ ਕਿੰਨੀ ਗਰਦ ਹੈ। ਜਿੱਥੇ ਜਿੱਥੇ ਬੈਠਣਾ ਉੱਥੇ ਉੱਥੇ ਸਾਫ਼ ਕਰ ਲਈਏ। ਚਾਬੀ ਜੇਬ 'ਚ ਪਾ ਲਈ।
ਨਾਲ ਬਾਈ ਇਹ ਤਾਂ ਆ ਗਿਆ ਲੋਟ ਕੰਮ, ਉਹ ਬੜਾ ਆਉਣਾ ਨਹੀਂ ਤਾਂ ਲੋਟ ਫਿਰ ਵੱਢ ਲਿਆ ਗੱਪੇ
ਚੱਕ ਲਿਆ ਬਾ, ਠੀਕ ਹੈ, ਵਧੀਆ ਕਰਿਆ, ਵਧੀਆ ਕਰਿਆ। ਗਿੰਦੂ ਨੇ ਭਾਈ ਮੇਰੀ ਟੀਨਾਂ ਚੱਕ ਲਿਆਂਦੀਆਂ ਬਗੈਰ ਦੱਸੇ ਤੇ।
ਹੂੰ।
ਤਾਂ ਮੈਂ ਕੈਮਰੇ 'ਚ ਦੇਖ ਲਿਆ, ਬੰਦਾ ਕੋਈ ਚੋਰੀ ਕਰਨ ਆਇਆ ਲੱਗਦਾ।
ਅੱਛਾ, ਦੇਖ ਲਿਆ ਤੁਸੀਂ ਹੈਂ ਮੌਕੇ ਪਰੇ ਸਾਂਭ ਲਿਆ ਕੰਮ।
ਹੂੰ ਹੂੰ
ਇਹਦਾ ਉਹ ਕੰਮ ਨਹੀਂ ਤਾਂ ਹੋ ਗਿਆ ਬਾਈ ਵੀ ਕਿੱਥੇ ਨੂੰ ਲੈ ਚੱਲੇ ਘਰ, ਕਿੱਥੇ ਨੂੰ ਲੈ ਚੱਲੇ, ਉਹ ਲੈਂਟਰ ਅੱਗੇ ਪਿੱਛੇ ਕਰਦੇ ਆ ਉੱਥੇ ਬਣਾਉਣਾ ਜੀ।
ਹੈਂ ਇਹਦੇ ਪਰ ਤੈਨੂੰ ਮੈਂ ਦੱਸਾਂ ਬਹੁਤ ਬੰਦਿਆਂ ਦੀ ਅੱਖ ਤੇ, ਇੰਨੇ ਬੰਦਿਆਂ ਦੀ ਅੱਖ ਤੇ ਮੈਂ ਜਿਹੜਾ ਪਹਿਲਾ ਆਊਗਾ ਪਹਿਲਾ ਪਾਊਗਾ। ਸਲਾਹ ਬਾਤਾਂ ਹਲੇ ਸਲਾਹਾਂ ਕਰੀ ਜਾਂਦੇ ਤੇ ਬੰਦੇ। ਇਹ ਕਹਿੰਦਾ ਮੈਂ ਲੈ ਕੇ ਜਾਣੀ, ਮੈਂ ਕਿਹਾ ਚੱਕ ਲੈ ਜਾ, ਫੇਰ ਨਾ ਮੈਨੂੰ ਕਹੀਂ। ਹਾਂ, ਮੈਂ ਕਿਹਾ ਫਿਰ ਬਾਅਦ ਹਿਸਾਬ ਦਾ ਬਾਅਦ ਚ ਕਰਦਾ ਰਹਾਂਗੇ।
ਹਾਂ
ਮੈਂ ਤੂੰ ਚੱਕ ਲੈ ਜਾ ਹਿਸਾਬ ਦਾ। ਛੇ ਆ ਨਾ, ਛੇ ਆ।
ਹੂੰ ਠੀਕ ਆ।
ਆ ਟੀਨਾਂ ਤਾਂ ਨਵੀਂ ਤਾਂ ਮੈਂ ਤਾਂ ਹੀ ਲਾਈ, ਸਾਲ ਵੀ ਨਹੀਂ ਤਾਂ ਹੋਇਆ ਮੈਂ ਕਹਿੰਦਾ ਲਾਈ ਜਾਂਦੇ ਉਹਨਾਂ ਨੂੰ ਤਾਂ।
ਹੂੰ
ਹੂੰ
ਬਹੁਤ ਹੈ ਦੋ ਉੱਥੇ ਨੂੰ ਆਏ ਸ਼ਾਮਾਂ ਨੂੰ ਬਾਈ।
ਬੱਲਾ ਬੱਲਾ, ਬਹੁਤ ਕਹਿਰ ਆ ਬਾਈ ਧੁੱਪਾਂ ਯਾਰ। ਮੇਰੇ ਵੀ ਪਾ ਦੇ ਹੁਣ, ਇਹ ਤੋਂ ਬਾਅਦ ਮੇਰੇ ਆ ਜੀ।
ਉਹ ਪਹਿਲਾਂ ਆ ਦੇਖ ਪਾਪੇ ਨੇ ਉਰੇ ਆ ਡੇਕ ਪੜਤੀ, ਕਹਿੰਦਾ ਉਰੇ ਪਾਉਣੀ ਆ, ਆ ਉੱਥੇ ਪਾਉਣੀ ਆ, ਕਿੱਥੇ ਉਰੇ
ਹਾਂ ਹਾਂ, ਕਿਉਂ? ਅੱਛਾ, ਨਾ ਉਹ ਤਾਂ ਠੀਕ ਆ, ਉਹ ਤੇਰਾ ਲੋਟ ਆ, ਤੂੜੀ ਤਾੜੀ ਵੀ ਐਨ ਵਧੀਆ ਪੈ ਜੂਗੀ ਤੇਰੀ ਇੱਥੇ।
ਲੈ ਲੋਟ ਆ ਜਾਣਾ ਬਹੁਤ ਕੰਮ।
ਹਾਂ ਹਾਂ, ਲੈ ਤੇ ਮੈਂ ਜਾਵਾਂ ਯਾਰ ਮਾੜਾ ਜਿਹਾ, ਮੈਂ ਵੀ ਕੰਮ।
ਉਹ ਪਾਣੀ ਪੀ ਠੰਡਾ ਠਾਰ, ਉਹ ਇੱਕ ਮਿੰਟ ਰੁਕ ਜਾ ਬਸ।
ਨਹੀਂ ਕੋਈ ਨਹੀਂ, ਉਹ ਤੇਰਾ ਬੰਦਾ ਆ ਗਿਆ ਲੈ ਕੇ ਉਹ ਸਕੰਜੇ 'ਚ।
ਉਹ ਉਹਦੇ ਪਾਣੀ ਦੂਆ ਲੋਟ ਆ ਠੰਡਾ ਠਾਰ,
ਹਾਂ ਅੱਛਾ, ਵਾਟਰ ਕੂਲਰ ਲੱਗਿਆ ਹੋਇਆ।
ਵਾਟਰ ਕੂਲਰ ਆ। ਚੱਲ ਚੱਲ
ਗੱਡੀ ਦੀ ਕਟਾਈ ਦਾ ਬਹੁਤ ਆ, ਮੈਂ ਗੱਡੀ ਦੀ ਕਟਾਈ ਦਾ ਬਹੁਤ ਆ।
ਬਾ ਖੜਨ ਦੇ ਇੱਥੇ, ਲਾਈਟ ਕੱਟਦੀ ਇਹਦੀ ਪਿੱਛੇ ਲਾਈਟ ਬਲਦੀ ਹੈ। ਆ ਜਾ ਬਾਈ ਪਾਣੀ ਪਿਲਾਈਏ ਤੁਹਾਨੂੰ, ਇੱਕ ਮਿੰਟ ਰੁਕ।
ਬਈ ਧੁੱਪ ਇੰਨੀ ਕੁ ਪੈ ਰਹੀ ਆ, ਮੈਂ ਪਰਸੋਂ ਪਾਣੀ ਲਾਇਆ ਤਾਂ ਪਰਸੋਂ ਕਿ ਚੌਥੇ, ਪਤਾ ਨਹੀਂ ਪਰਸੋਂ ਪਤਾ ਨੀ ਚੌਥੇ, ਮੇਰੇ ਚੇਤੇ ਨਹੀਂ ਹੈ। ਠੀਕ ਹੈ, ਉਸਦੇ ਮੱਦੇ ਨਜ਼ਰ ਸਾਰੀਆਂ ਨੇ ਇੱਥੇ ਕੁਮਲਾ ਗਈਆਂ ਜਿਹੜੇ ਲਈਆਂ ਸੀ ਵਿੱਚ ਮੈਂ ਆਹ। ਫਿਰ ਕੁੱਤੇ ਬੈਠਦੇ ਤੇ ਭਰਾ ਆ ਕੇ ਯਾਰ ਇੱਥੇ ਠੰਡੇ ਦੇ ਵਿੱਚ, ਮੈਂ ਤਾਂ ਹੀ ਡੰਡੇ ਖੜੇ ਕਰੇ ਤੇ ਕੁੱਤੇ ਬੈਠ ਗਏ ਤੇ ਪਰ ਆ ਦੇਖੋ ਤੋੜਤੀ ਉੱਪਰ ਤੇ ਯਾਰ। ਕੁੱਤੇ ਠੰਡੇ 'ਚ ਬੈਠਦੇ ਨਾ ਆ ਕੇ, ਇਹ ਡੰਡੇ ਕੱਢਦਾ ਮੈਂ ਇੱਥੇ। ਆ ਕੁੰਬਲਾ ਗਈਆਂ ਬੇਲਾਂ ਆਹ, ਇੰਨੀ ਤੇਜ਼ ਧੁੱਪ ਪੈ ਰਹੀ ਹੈ। ਜੇ ਸ਼ਾਮ ਨੂੰ ਫਿਰ ਪਾਣੀ ਛੱਡਦਾ। ਕੁੱਤੇ ਤਾਂ ਨੁਕਸਾਨ ਕਰ ਰਹੇ ਇੱਥੇ ਯਾਰ। ਮੈਂ ਨਾ ਹੁਣ ਸੋਨੀ ਨੂੰ ਕਹਿ ਕੇ ਨਾ ਦਰਵਾਜ਼ਾ ਬਣਾਵਾਂ ਇੱਕ ਛੋਟਾ ਜਿਹਾ ਇੱਥੇ ਇੱਥੇ ਉਹਨਾਂ ਵੀ ਦਰਵਾਜ਼ਾ ਫਿੱਟ ਕਰਿਆ ਸੋਨੀ ਯਾਰ ਇਹ।
ਮੋਟਰ ਪਰ ਆਇਆ ਸੀ, ਮੈਂ ਕਿਹਾ ਦੇਖਾਂ ਇੱਥੇ ਪ੍ਰੋਗਰੈਸ, ਸਾਫ ਸਫਾਈਆਂ ਘਰ ਨੂੰ ਆ ਕੇ ਲਾਈਆਂ। ਉਧਰ ਇੱਕ ਨਵੇਂ ਪੱਤੇ ਕੱਢੇ ਬੂਟੇ ਨੇ, ਅਗਲੀ ਵੀਡੀਓ 'ਚ ਦਿਖਾਊਂਗਾ ਮੈਂ। ਇਹ ਸਾਲ 'ਚ ਨੂੰ ਇੱਕ ਵਾਰੇ ਕੱਢ ਦੇਖਾਂ, ਸਾਲ 'ਚ ਨੂੰ ਇੱਕ ਵਾਰੇ ਪੱਤੇ ਨਿਕਲਦੇ ਇਹਦੇ ਵਿੱਚ, ਪਰ ਇਸ ਵਾਰ ਮੈਂ ਕਿਹਾ ਦੋ ਵਾਰੀ ਕੱਢ ਲੈਣੇ ਨੇ। ਆਹ ਨਾ ਜਿਹੜੇ ਪੱਤੇ ਇੱਕ ਵਾਰ ਸਾਲ 'ਚ ਨੂੰ ਇੱਕੇ ਵਾਰ ਕੱਢਦਾ ਇਹ। ਇਹ ਤੁਹਾਡੇ ਵੀ ਲੱਗਿਆ ਬੂਟਾ ਜ਼ਰੂਰ ਦੱਸੋ, ਸਾਲ 'ਚ ਨੂੰ ਬਸ ਸਾਲ 'ਚ ਇੱਕ ਵਾਰੇ ਆਉਣਾ ਹੈ ਇਹਦੇ ਵਿੱਚ ਬਸ, ਐਂ ਖਦ ਇੱਕ ਦਿਨ 'ਚ ਐਂ ਬਾਹਰ ਆ ਜਾਂਦਾ ਨਿਕਲ ਕੇ ਇਹ। ਕਈ ਸਾਲ ਹੋ ਗਏ, ਮੈਂ ਤਾਂ ਪੰਜ ਛੇ ਸਾਲ ਦਾ ਹੋ ਗਿਆ ਬੂਟਾ ਇਹ। ਪਹਿਲਾਂ ਪਿੰਡ ਘਰਾਂ ਹੁੰਦਾ ਸੀ, ਵੀ ਇੱਥੇ ਧਰਤੀ 'ਚ ਲਾਤਾ ਫਿਰ ਇਹ। ਲੈ ਕੱਲ੍ਹ ਫਿਰ ਪਾਣੀ ਲਾਵਾਂ ਸਾਰੇ ਨੂੰ ਯਾਰ ਸ਼ਾਮ ਨੂੰ ਆ ਕੇ। ਹੁਣ ਤਾਂ ਥੋੜ੍ਹਾ ਜਿਹਾ ਨਾ ਸ਼ਾਮ ਨੂੰ ਆ ਕੇ ਬੈਠਦਾ, ਫਿਰ ਸ਼ਾਮ ਨੂੰ ਛੱਡਾਂਗੇ ਪਾਣੀ। ਮੇਰੇ ਨਾ ਘਰ ਦੇ ਵਿੱਚ ਟੀਨਾਂ ਪਾਈਆਂ ਹੋਈਆਂ ਸੀ ਅਤੇ ਇਹ ਮੇਰਾ ਦੋਸਤ ਆ, ਭਰਾ ਹੀ ਸਮਝ ਲਓ ਵੀ ਜਿਹੜੇ ਮੇਰੇ ਦੋਸਤ ਆ ਵੀ ਕਦੇ ਨਾ ਨਹੀਂ ਕਰਦਾ ਹੁੰਦਾ ਮੈਂ, ਠੀਕ ਹੈ। ਅਤੇ ਇਹ ਕਈ ਦਿਨ ਦਾ ਮੇਰੇ ਗਲ ਪਿਆ ਹੋਇਆ ਬਾਈ ਟੀਨਾਂ ਲੈਣੀਆਂ, ਟੀਨਾਂ ਚੱਕਣੀਆਂ। ਮੈਂ ਕਿਹਾ ਯਾਰ ਮੈਨੂੰ ਹੋਰ ਵੀ ਪੁੱਛਦੇ ਆ, ਮੈਨੂੰ ਗੱਲ ਕਰ ਲੈਣ ਦੇ ਉਹਨਾਂ ਨਾਲ। ਮੈਨੂੰ ਪਤਾ ਸੀ, ਮੈਂ ਕਿਹਾ ਜੇ ਇਹ ਚੱਕ ਲੈ ਗਿਆ ਫਿਰ ਪੈਸੇ ਪੂਸੇ ਦਾ ਹਿਸਾਬ ਦਾ ਪਤਾ ਨਹੀਂ ਕਿੰਨੇ ਦੇਣੇ ਨੇ ਕਿੰਨੇ ਲੈਣੇ ਆ। ਚੱਲ ਮੈਂ ਕੋਈ ਨਹੀਂ ਯਾਰ, ਯਾਰੀ ਦੋਸਤੀ 'ਚ ਪੈਸਾ ਪੂਸਾ ਨਹੀਂ ਮੈਂ ਦੇਖਦਾ ਹੁੰਦਾ ਫਿਰ, ਜੇ ਰੱਬ ਨੇ ਦਿੱਤੇ ਫਿਰ ਇਹ ਵੀ ਖੜਨੇ ਵਾਲੇ ਆ, ਮਾੜੇ ਤੀੜੇ ਦੇ ਫਿਰ ਇਹ ਵੀ ਨਹੀਂ ਪਰਵਾਹ ਕਰਦੇ ਹੈਗੇ। ਹੁਣ ਘੱਟੋ ਘੱਟ ਇਹਨੇ ਮੇਰੇ ਕੋਲ ਅਠਵੰਜਾ ਹਜ਼ਾਰ ਦਾ ਸਮਾਨ ਸਿੱਟਤਾ। ਇਹਨੇ ਇੱਕ ਵਾਰ ਮੈਨੂੰ ਫੋਨ ਕਰਿਆ, ਮੈਂ ਕਿਹਾ, ਕਹਿੰਦਾ ਬਾਈ ਪੈਸੇ, ਮੈਂ ਕਿਹਾ ਪੈਸੇ ਤੈਨੂੰ ਉਸ ਦਿਨ ਦਊਂਗਾ, ਹਾਲੇ ਮੇਰਾ ਘਰਾਂ ਕੰਮ ਪਿਆ। ਮੈਂ ਕਿਹਾ ਉਹ ਨਿਬੇੜ ਦੇ, ਉੱਦਣੇ ਤੈਨੂੰ ਜਿਹੜੇ ਪੈਸੇ ਟੰਨ ਦੇ ਕੇ ਤੈਨੂੰ ਦਊਂਗਾ ਮੈਂ। ਕਰਦਾ ਨਹੀਂ ਹੈਗਾ, ਦੇਖ ਲੈ। ਨਹੀਂ ਅਗਲੇ ਨੂੰ ਲਾਲਚ ਹੁੰਦਾ ਵੀ ਯਾਰ ਮੈਂ ਫਟੀ ਫਟ ਕੰਮ ਕਰਾਂ, ਉਹ ਕਹਿੰਦਾ ਬਾਈ ਕੋਲ ਤਾਂ ਪੈਸੇ ਮਿਲੇ ਜਾਣੇ ਫਿਰ। ਮੈਂ ਕਿਹਾ ਨਹੀਂ ਇਹ ਨਹੀਂ ਹੈਗਾ ਆਪਾਂ ਬਈ ਜਿਹੜਾ ਯਾਰੀ ਦੋਸਤੀ ਲਾ ਆਪਣੀ ਥਾਂ ਹੈ ਅਤੇ ਪੈਸਾ ਆਪਣੀ ਥਾਂ ਹੈ। ਮੈਂ ਐਵੇਂ ਦੱਬਾ ਨੱਬਾ ਨਾ, ਮੈਂ ਕਹਿਣਾ, ਮੈਂ ਕਿਹਾ ਤੂੰ ਪਾ ਤੇਰਾ ਕੰਮ ਸਰਦਾ, ਉਹਨੂੰ ਪਈਆਂ ਪਈਆਂ ਨੇ ਗਲ ਜਾਣਾ ਟੀਨਾਂ ਨੇ। ਮੈਂ ਕਿਹਾ ਤੂੰ ਆਪਣੇ ਕੰਮ ਲੈ, ਮੈਂ ਕਹਿਣਾ ਤੇ ਯਾਰ ਹੁਣ ਪੈ ਜਾਣੀ, ਫਿਰ ਦਿਖਾਊਂਗਾ ਤੁਹਾਨੂੰ ਕੱਲ੍ਹ ਨੂੰ ਦਿਖਾਊਂਗਾ, ਜਾਂ ਅੱਜ ਵੀ ਸ਼ਾਮ ਤੱਕ ਸ਼ਾਇਦ ਇਹਨੇ ਕਰ ਦੇਣੇ ਫਿੱਟ ਕੰਮ। ਇਹੀ ਕਰਦਾ ਸਾਰਾ, ਇਹਨੇ ਇਹਨੇ ਉਹ ਲਾਈ ਤੇ ਜਦ ਪਈਆਂ ਤੇ ਨਾ ਮੇਰੇ ਟੀਨਾਂ, ਤੁਸੀਂ ਦੇਖਣਾ ਪੁਰਾਣੇ ਬਲੌਗ ਜਦੋਂ ਮੇਰੇ ਘਰ 'ਚ ਥਾਰ ਵਾਸਤੇ ਬਣਾਈ ਦੀ ਜਗ੍ਹਾ, ਫਿਰ ਮੈਂ ਟੀਨਾਂ ਥੱਲੇ ਗੱਡੀ ਖੜਾਉਣ ਵਾਸਤੇ, ਅਤੇ ਇਹਨੇ ਫਿੱਟ ਕਰੀ ਅਤੇ ਇਹਨੇ ਹੀ ਖੋਲ੍ਹੀਆਂ, ਇਹਨੇ ਆਪਣੇ ਇਹਨੇ ਚੱਕ ਲੈਂਦੀ, ਇਹਨੇ ਆਪਣੇ ਘਰਾਂ ਲਾ ਲਈਆਂ। ਜਿਹਨਾਂ ਦੀ ਪਹਿਲਾਂ ਤਾਂ ਪਲੈਨਿੰਗ ਹੋਣੀ ਬਾਈ ਇੱਥੇ ਕਰੂਗਾ ਇਹ, ਫਿਰ ਇਹਨੇ ਬਾਈ ਨੇ ਤੇ ਘਰ ਛੱਤਣਾ, ਫਿਰ ਇਹ ਟੀਨਾਂ ਮੈਂ ਚੱਕ ਲਿਆਉਣੀ ਆ। ਮੋਟਰ ਪਰ ਤਾਂ ਮੈਂ ਪੁੱਜ ਗਿਆ ਤਾਂ ਅਤੇ ਪੱਖਾ ਛੱਡਿਆ, ਪੱਖਾ ਛੱਡਦੀ ਸਾਰੇ ਬੈੱਡ ਪਰ ਪਿਆ, ਨੀਂਦ ਆ ਗਈ। ਦੋ ਘੰਟੇ ਇੰਨੀ ਸੋਹਣੀ ਨੀਂਦ ਆਈ ਹੈ, ਪਰ ਵਿੱਚ ਵਿੱਚ ਨਾ ਕਿਤੇ ਕਿਤੇ ਕੋਈ ਕੋਈ ਮੱਛਰ ਆਈ ਗਿਆ ਵਿੱਚੇ। ਮੈਂ ਕਿਹਾ ਉੱਠਾਂ ਘਰਾਂ ਜਾ ਕੇ ਆਰਾਮ ਨਾਲ, ਘਰਾਂ ਮੱਛਰ ਘੱਟ ਹੈ, ਇੱਥੇ ਮੋੜੋ ਮੱਛਰ ਬਹੁਤ ਹੈ। ਦੋ ਤਿੰਨ ਜਗ੍ਹਾ ਐਸਾ ਲੜਿਆ ਖਾਜੇ ਹੋਈ ਜਾ ਰਹੀ ਹੈ, ਪਰ ਨੀਂਦ ਬਹੁਤ ਸੋਹਣੀ ਆਈ।
ਓਹੋ, ਹੁਣ ਇੱਕ ਬੰਦੇ ਨੂੰ ਫੋਨ ਕਰਾਂ, ਇੱਕ ਡੀਲ ਕਰਨੀ ਹੈ, ਉਹ ਨਿਬੇੜਾਂ ਡੀਲ ਪਹਿਲਾਂ, ਪੁੱਛਾਂ ਵੀ ਅੱਜ ਬੰਦਾ ਆਜੂ ਨਹੀਂ। ਚਾਹ ਪੀਤੀ ਤੇ ਹੁਣ ਸਮਾਂ ਆ ਗਿਆ ਗਰਾਊਂਡ ਜਾਣ ਦਾ। ਗਰਾਊਂਡ ਗੇੜਾ ਕੱਢਿਆ ਮੈਂ ਅੱਜ ਮੈਂ।
ਹਾਂਜੀ, ਚਾਹੇ।
ਉਹ ਭਾਈ ਉਹਦਾ ਫੋਨ ਆਉਂਦਾ, ਕਹਿੰਦਾ ਪੈਸੇ ਦਿਓ ਮੈਨੂੰ ਫਾਲ ਸੀਲਿੰਗ ਵਾਲਿਆਂ ਦਾ।
ਕੀ ਕਰਨੀ? ਪੂਰੇ ਹੋ ਗਏ?
ਹੂੰ।
ਪੰਜਾਹ ਹਜ਼ਾਰ ਚਲੇ ਵੀ ਗਿਆ।
ਉਨੱਤੀ ਹਜ਼ਾਰ ਹੋਰ ਬਣਿਆ ਹੋਇਆ ਉਹਦਾ।
ਉਨੱਤੀ ਹਜ਼ਾਰ ਹੋਰ?
ਹੂੰ।
ਇੰਨਾ?
ਪੰਜਾਹ ਦਿੱਤਾ ਪਹਿਲਾਂ ਆਪਾਂ ਨੇ ਉਹਨੂੰ।
ਤੀਹ ਇੱਕ ਪਾਇਆ।
ਹੂੰ, ਤੀਹ ਪਾਇਆ ਤਾਂ ਇੱਕ।
ਪੱਚੀ ਪਹਿਲਾਂ ਪਾਇਆ।
ਹੂੰ।
ਪਚਵੰਜਾ ਹੋ ਗਿਆ।
ਚੱਲ ਕੱਲ੍ਹ ਨੂੰ ਆਊਗਾ ਇੱਕ ਵਾਰ, ਆਪਾਂ ਵੀ ਆਪਾਂ ਮਣੀ ਮਿੰਟ ਬਣਾਈ ਕਰ ਲਾਂਗੇ, ਆਪ ਵੀ ਆਪ ਵੀ ਸ਼ੱਕ ਲਾ ਲਾਂਗੇ ਥੋੜ੍ਹੀ ਜਿਹੀ।
ਲਿਖਿਆ ਹੋਇਆ। ਹਾਂ, ਆਪ ਹੀ ਕਰ ਲਿਓ ਨਾ ਤੁਸੀਂ।
ਆਪ ਵੀ ਥੋੜ੍ਹਾ ਸ਼ੱਕ ਲਾਵਾਂਗੇ, ਜਿਹੜੀ ਫਾਲ ਸੀਲਿੰਗ ਹੁਣ ਦੁਬਾਰੇ ਹੋਰ ਪਾਸੇ ਕਰਵਾਈਏ ਨਾ। ਵੈਸੇ ਐਂ ਤਾਂ ਕਰਦਾ ਨਹੀਂ ਬੰਦਾ, ਮੈਨੂੰ ਥੋੜ੍ਹਾ ਸੱਚਾ ਲੱਗਦਾ, ਪਰ ਫਿਰ ਵੀ ਇੱਕ ਵਾਰੀ ਆਪਣੀ ਵੀ ਤਸੱਲੀ ਕਰ ਲਾਂਗੇ।
ਸੱਠ, ਸੱਤਰ, ਅੱਸੀ, ਪਚਾਸੀ ਹਜ਼ਾਰ ਦੀ ਹੋ ਗਈ।
ਹੂੰ। ਹਾਂ, ਚਾਬੀ ਤਾਂ ਪਹਿਲੇ ਪਹਿਲੇ ਪਿਛਲੇ ਕਿੰਨੀ ਹੋਈ ਸੀ ਭਲਾ?
ਪਿਛਲੀ ਸਾਰੀ ਲਿਖੀ ਹੋਈ ਹੈ।
ਦੇਖੋ ਪਿਛਲੀ, ਦੇਖੋ ਕਿੰਨੀ ਹੋਈ ਸੀ, ਉਹ ਤੋਂ ਸਭ ਤੋਂ ਤੀਆ ਹਿੱਸਾ ਹੋਈ ਹੈ ਇਹ।
ਤੀਆ ਹਿੱਸਾ ਹੈ, ਹਾਂ, ਤੀਜਾ ਹਿੱਸਾ ਹੋ ਗਿਆ।
ਹੂੰ। ਹਾਂ, ਦੇਖੀ ਮਾੜਾ ਜਿਹਾ ਸਾਰਾ ਕੱਢੀ ਪਿਛਲਾ ਹਿਸਾਬ ਕਿਤਾਬ।
ਇਹ ਜ਼ਿਆਦਾ ਹੀ ਹੈ, ਜ਼ਿਆਦਾ ਹੀ ਕਹਿੰਦਾ ਇਹ।
ਉਹ ਫਿਰ ਵੀ ਦੇਖ ਤਾਂ ਲੈ ਹਿਸਾਬ ਕਿਤਾਬ ਇੱਕ ਵਾਰੀ ਕੱਢ ਕੇ। ਹਾਲੇ ਵੀ ਧੁੱਪਾਂ ਬਹੁਤ ਆ ਬਾਹਰ, ਹਾਲੇ ਵੀ ਧੁੱਪ ਬਹੁਤ ਆ ਬਾਹਰ, ਜਾਣ ਨੂੰ ਜੀਅ ਨਹੀਂ ਕਰਦਾ ਗਰਾਊਂਡ 'ਚ।
ਹੈ, ਧੁੱਪ ਬਹੁਤ ਹੈ ਅੱਜ।
ਥੋੜ੍ਹਾ ਹੋਰ ਲੇਟ ਜਾਂਦਾ ਮੈਂ, ਸਾਢੇ ਪੰਜ ਹੋ ਗਏ, ਸਵਾ ਕੁ ਛੇ ਨਿਕਲਦਾ।
ਨਹੀਂ ਨਹੀਂ ਸਰ, ਧੁੱਪ ਬਹੁਤ ਹੈ। ਹਾਂ, ਲੱਟੂ ਖੋਲ ਦੋ ਮੇਰੇ ਹਿਸਾਬ ਨਾਲ।
ਬੋਡੀ ਦਾ ਟੈਂਪਰੇਚਰ ਸੈੱਟ ਕਰਨ ਵਾਸਤੇ ਬਣਾਇਆ ਜਾਊਗਾ ਨਿੰਬੂ ਪਾਣੀ, ਜਲ ਜੀਰਾ ਬਸ।
ਬੂੰਦੀ ਤਾਂ ਕੱਲ ਮੈਂ ਦਹੀਂ ਚ ਪਾ ਲਈ।
ਬੂੰਦੀ ਹੈ ਨਹੀਂ, ਚਲੋ ਕੋਈ ਗੱਲ ਨਹੀਂ, ਬੂੰਦੀ ਨਹੀਂ ਹੈਗੀ ਭਾਈ ਵਿੱਚ ਪਾਉਣੇ ਨੂੰ।
ਨੋ,
ਦੋ ਪੁੜੇ ਜਨ ਬੂੰਦੀ ਦੀਆਂ ਨਾ ਆਪਣੀਆਂ।
ਦਹੀਂ ਚ ਪਾਈ ਹੋਈ ਹੈ।
ਜਲ ਜੀਰਾ, ਜਲ ਜੀਰਾ ਤਾਂ ਮੈਂ ਪਾ ਲਿਆ ਵਿੱਚ, ਪਾਣੀ ਵੀ ਪਾ ਲਿਆ, ਪਰ ਮੈਨੂੰ ਗੱਲ ਜੀ ਬਣੀ ਨਹੀਂ। ਦੋ ਜੀ ਥੋੜ੍ਹੇ ਜਿਹੇ ਪੈਸੇ ਬੂੰਦੀ ਲੈ ਕੇ ਆਉਂਦਾ ਮੈਂ।
ਬੂੰਦੀ ਲੈ ਆਓ।
ਬੂੰਦੀ ਦੇ ਚਾਰ ਪੈਕਟ ਲੈ ਲਈ, ਲੱਸੀ ਲੈ ਲਈ, ਸੁਬਾਹ ਪੀਵਾਂਗੇ ਫਿਰ।
ਗਲਾਸ ਲੈ ਕੇ ਆਵਾਂ?
ਗਲਾਸ ਲਿਆਓ। ਹੁਣ ਲੱਗਦਾ ਜਲ ਜੀਰਾ ਇਹ। ਜਲ ਜੀਰੇ ਵਾਲੇ, ਜਲ ਜੀਰੇ ਵਾਲੇ, ਗਲਾਸ ਲਿਆਓ ਗਲਾਸ।
ਲਓ ਜੀ।
ਲਓ ਜੀ ਜਲ ਜੀਰਾ, ਜਲ ਜੀਰਾ, ਜਲ ਜੀਰਾ। ਮੇਰਾ ਭਰ ਗਿਆ ਅੱਧੇ ਲੀਟਰ ਹੈ, ਥੋੜ੍ਹੀ ਜਿਹੀ ਪਈ ਹੈ। ਮੈਚ ਕੱਟਤਾ, ਉਧਰ ਲਾ ਲਿਆ ਲਾਈਵ।
ਤੁਸੀਂ ਲਾਇਆ ਵਾ ਤਾਂ।
ਹੂੰ, ਉਹ ਉੱਥੇ ਬਹਿ ਜਾਂਦਾ, ਹਵਾ ਹੁਵਾ ਇੱਥੇ ਨੂੰ ਲੱਗਦੀ ਰਹਿੰਦੀ ਆ। ਹੁਣ ਮੈਂ ਘਰਦਿਆਂ ਨੂੰ ਕਿਹਾ ਵੀ ਬਰਫ਼ ਵਾਲਾ ਇੱਕ ਨਾ ਛੋਟੀ ਬਾਲਟੀ ਭਰ ਲਓ, ਉਹਦੇ 'ਚ ਪਾ ਦਿਓ ਬਰਫ਼, ਉੱਥੇ ਡੋਲ ਤਾਂ ਇਹਨੂੰ ਜਿਹੜਾ ਥੱਲੇ ਸਰੀਰ ਨੂੰ ਬੋਡੀ ਠੰਡੀ ਰਹੇ ਇਹਦੀ ਸੀਟ 'ਤੇ। ਠੀਕ ਹੈ ਵੀ ਕਾਲੂ, ਹੋਰ ਹਾਲੇ ਕਿਤੇ ਜਗ੍ਹਾ ਹਾਲੇ ਬਣਾਵਾਂਗੇ ਤੇਰੀ ਹੌਲੀ ਹੌਲੀ, ਤੇਰੇ ਬਾਰੇ ਪਲਾਨ ਸੋਚਿਆ ਹੋਇਆ।
ਉਹ ਨਹੀਂ ਖੁਰਚੀ ਹੋ ਜਾਂਦਾ, ਖੁਰਚੀ ਹੋ ਜਾਂਦਾ। ਬਸ ਕਰ, ਉਹ ਮੱਖੀ ਵੀ ਨਹੀਂ ਦਿਖਦੀ ਹੈਗੀ। ਖੁਰਕ ਪੈ ਗਈ ਤੈਨੂੰ। ਫੇਰ ਕਿੰਨੀ ਡਸਟ ਭਰ ਗਈ ਦੇਖ ਲੈ। ਤੁਰਦਾ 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 ਹੀ ਤੁਰਦਾ ਨਦੀ ਦੇ ਵਿੱਚ ਗਰਾਊਂਡ ਇੱਥੋਂ ਰਹਿ ਗਿਆ ਡੇਢ ਕਿਲੋਮੀਟਰ ਪਿੱਛੇ। ਤੁਰਦਾ ਹੀ ਤੁਰਦਾ ਜੰਗਲਾਂ 'ਚ ਆ ਗਿਆ ਮੈਂ। ਥੋੜ੍ਹੇ ਜਿਹੇ ਹੋਰ ਵੀਹ ਜਾਂ ਪੱਚੀ ਕੁ ਦਿਨ, ਵੀਹ ਕੁ ਦਿਨ ਤੱਕ ਬੰਤ ਬਾਈ ਆਇਆ ਕਰੂਗਾ ਫਿਰ ਨਾਲ ਮੇਰੇ। ਮੈਂ ਦੇਖੀ ਫਿਰ ਇੱਥੇ ਨਿੰਮ, ਡਕੈਣ ਕਹਿੰਦੇ ਇਹਨੂੰ। ਮੈਂ ਕਿਹਾ ਵੀ ਇਹਦੀ ਕਰਦੇ ਆ ਦਾਤਣ, ਉੱਚੀ ਥੋੜ੍ਹੀ ਜਿਹੀ, ਕਹਿੰਦੇ ਅੰਗੂਰ ਖੱਟੇ ਆ। ਲੈ ਵੀ ਕਿ ਨਰਮ ਜੀ ਤੋੜੀਏ। ਲਓ ਜੀ, ਕਰਦੇ ਆ ਦਾਤਣ। ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਗੁਰਦੁਆਰਾ ਸਾਹਿਬ ਚ ਰਹਿਰਾਸ ਦਾ ਪਾਠ ਸ਼ੁਰੂ ਹੋਣ ਲੱਗਿਆ। ਉਹ ਬੱਚੇ ਵੀ ਤੁਰੇ ਜਾ ਰਹੇ ਉਧਰ। ਹੁਣ ਜਦੋਂ ਮੀਂਹ ਪੈਣੇ ਨਾ ਇੱਥੇ, ਮੀਂਹ ਪੈਣ ਤੋਂ ਬਾਅਦ ਘਾਹ ਨੂੰ ਲੱਗ ਜਾਣਾ, ਮੀਂਹ ਲੱਗ ਗਿਆ ਫਿਰ ਇੱਥੇ ਨਾ ਨਦੀ ਦੇ ਵਿੱਚ ਆ ਗਰੀਨਰੀ ਦੇਖਣ ਨੂੰ ਬਹੁਤ ਪਿਆਰੀ ਲੱਗਦੀ। ਫਿਰ ਉਹਨਾਂ ਨੂੰ ਪੱਤੇ ਆ ਜਾਂਦੇ ਆ, ਫਿਰ ਹਰਿਆ ਭਰਿਆ। ਲਾ ਲਓ ਅੱਜ ਤੋਂ ਢਾਈ ਕੁ ਮਹੀਨੇ ਬਾਅਦ, ਢਾਈ ਦੋ ਮਹੀਨੇ ਬਾਅਦ ਫਿਰ ਇੱਕ ਅਲੱਗ ਰੰਗਤ ਬਣ ਜਾਂਦੀ ਇੱਥੇ। ਹੁਣ ਤਾਂ ਸਾਰਿਆਂ 'ਤੇ ਗਰਦ ਪਈ ਹੋਈ ਹੈ, ਮੀਂਹ ਪੈ ਗਿਆ ਫਿਰ ਸਾਰਾ ਚੇਂਜ ਹੋ ਜਾਂਦਾ, ਸਾਫ਼ ਹੋ ਜਾਂਦਾ। ਆਂਚੂ ਬੇਟਾ,
ਹਾਂਜੀ, ਸਾਰੇ ਕਹਾਂ
ਸਤਿ ਸ਼੍ਰੀ ਅਕਾਲ ਬੁਲਾ ਦਿਓ ਬੇਟਾ।
ਚਲ ਹੈਲੋ ਕਰ ਦੇ ਬਾਈ, ਉਹ ਕਰ ਦੇ।
ਬੇਟਾ ਆ ਜਾਓ ਬੇਟਾ। ਆਂਚੂ ਬੇਟਾ ਆ ਜਾਓ ਬੇਟਾ।
ਭੱਜ ਲੋ।
ਬੇਟਾ ਇਧਰ ਆ ਬੇਟਾ। ਬੇਟਾ ਆਂਚੂ ਬੇਟਾ ਆ ਗਿਆ ਬੇਟਾ ਮੈਂ ਪਿੱਛੇ ਆ ਗਿਆ ਬੇਟਾ, ਪਿੱਛੇ ਆ ਗਿਆ ਬੇਟਾ ਮੈਂ ਪਿੱਛੇ ਆ ਗਿਆ ਬੇਟਾ, ਪਿੱਛੇ ਆ ਗਿਆ ਮੈਂ ਪਿੱਛੇ ਆ ਗਿਆ ਬੇਟਾ।
ਇੱਧਰ ਨੂੰ, ਇੱਧਰ ਨੂੰ।
ਮੱਛਰ ਦਾ ਕਰਦਾ ਪੱਕਾ ਇਲਾਜ। ਮੈਂ ਤਾਂ ਭੁੱਲ ਗਿਆ ਤਾਂ ਪਾਣੀ ਛੱਡਣਾ ਇੱਥੇ। ਲੈ ਪਾਣੀ ਲਾਈਏ ਪਹਿਲਾਂ। ਲਾ ਤਾ ਜੀ ਪਾਣੀ। ਹਨੇਰਾ ਹੋ ਗਿਆ, ਉੱਧਰਲਾ ਸਾਰਾ ਭਰ ਗਿਆ ਤੇ ਹੁਣ ਪਾਣੀ ਇੱਧਰ ਛੱਡ ਦਈਏ। ਹੋ ਗਿਆ ਸੈੱਟ। ਹੋਰ ਪਿੱਛੇ ਕਰਾਂ ਪੈਪ।
ਨਿੰਮਾ ਰਾਤ ਨੂੰ ਹੋ ਗਿਆ ਢਿੱਲਾ, ਦਵਾਈ ਲੈਣਾ, ਕਹਿੰਦਾ ਗੈਸ ਬਣ ਗਈ।
ਹੂੰ
ਗੈਸ ਵਾਲੀ ਗੋਲੀ ਦਿੱਤੀ, ਢਿੱਡ ਦਰਦ ਵਾਲੀ ਗੋਲੀ ਦਿੱਤੀ।
ਹੂੰ।
ਫੋਨ ਘੱਟ ਦੇਖੇ ਤਾਂ ਤੇਰਾ ਢਿੱਡ ਵਧੀ ਜਾਂਦਾ।
ਨਹੀਂ ਨਹੀਂ, ਉਹ ਤਾਂ ਹੁੰਦਾ ਹੀ ਆ ਬਾਈ।
ਹਾਂ, ਆ ਜਾ, ਆ ਪੈਗ ਲਾ ਲਾ।
ਚੱਲ ਠੀਕ ਆ। ਨਹੀਂ ਬਾਈ, ਨਹੀਂ ਲਾਉਂਦਾ।
ਉਹ ਦੂਜਾ ਪੈਗ ਹੈ ਇਹ ਸੌਂਫ ਜਵੈਣ ਵਾਲਾ।
ਨਹੀਂ, ਤੂੰ ਪੀ ਲੈ।
ਹਾਂ, ਦੇਖ ਲੈ, ਇਹ ਦੂਜਾ ਤੂੰ ਕਿਤੇ ਦੂਜਾ ਕਹਿੰਦਾ, ਤੂੰ ਹੋਰੇ ਪਾਸੇ ਸੋਚੀ ਜਾਂਦਾ। ਗਲਤ ਚੀਜ਼ਾਂ ਛੱਡ ਕੇ ਗੁਰੂ ਵਾਲੇ ਬਣੀਏ ਜੀ।
ਹੈਂ? ਹਾਂ, ਇਹ ਤਾਂ ਹੈ।
ਸੌਂਫ ਤੇ ਮਿਸਰੀ ਥੋੜ੍ਹੀਆਂ ਜੜੀਆਂ ਬੂਟੀਆਂ ਭਿਓ ਕੇ ਰੱਖ ਦਈਦੀਆਂ ਤੇ ਸਵੇਰ ਟਾਈਮ ਨੈਚੁਰਲ ਚੀਜ਼ਾਂ ਜਿਹੜੀਆਂ ਔਰਗੈਨਿਕ, ਉਹ ਚੀਜ਼ਾਂ ਲਈਦੀਆਂ। ਤੇ ਹੁਣ ਵਿਰਾਟ ਕੋਹਲੀ ਦੀ ਬੈਟਿੰਗ ਆ ਗਈ ਤੇ ਆਪਾਂ ਹੁਣ ਵੀਡੀਓ ਬੰਦ ਕਰਦੇ ਹਾਂ ਤੇ ਰੋਟੀ ਖਾਈਏ ਤੇ ਪਈਏ। ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਬਲੌਗ ਅੜਮਣ ਛੁੜਮਣ ਜਿਹਾ ਬਣਿਆ ਹੋਇਆ, ਉਹ ਸਮਝ ਨਹੀਂ ਲੱਗੀ। ਮੈਂ ਸੋਚਦਾ ਵੀ ਚੱਲ ਨਾ ਬਣਾਵਾਂ, ਪਰ ਫਿਰ ਵੀ ਕੋਸ਼ਿਸ਼ ਕੀਤੀ ਕਿ ਵਧੀਆ ਬਲੌਗ ਬਣਾਵਾਂ ਆਪਣੇ ਵੱਲ ਤੇ। ਧੰਨਵਾਦ।